ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਇਨਕਲਾਬ!
ਸਾਰੇ ਝੰਡੇ ਲਾਓ, ਸਾਰੇ ਝੰਡੇ ਲਾਓ।
ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਜਲਿਆਂਵਾਲੇ ਬਾਗ ਕੇ ਸ਼ਹੀਦ ਅਮਰ ਰਹੇ! ਜਲਿਆਂਵਾਲੇ ਬਾਗ ਕੇ ਸ਼ਹੀਦ ਅਮਰ ਰਹੇ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਮਾਤਰਮ, ਮਾਤਰਮ, ਮਾਤਰਮ।
ਵੰਦੇ ਮਾਤਰਮ, ਵੰਦੇ
ਭਾਜੀ ਨੋਨੀ ਜੀ, ਹੱਥ ਖੜਾ ਕਰੋ। ਲਾ ਲਾ। ਵੰਦੇ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਜਲਿਆਂਵਾਲੇ ਬਾਗ ਕੇ ਸ਼ਹੀਦ ਅਮਰ ਰਹੇ! ਜਲਿਆਂਵਾਲੇ ਬਾਗ ਕੇ ਸ਼ਹੀਦ ਅਮਰ ਰਹੇ!
ਭਾਰਤ ਮਾਤਾ ਕੀ। ਭਾਰਤ ਮਾਤਾ ਕੀ।
ਭਾਰਤ ਮਾਤਾ ਕੀ। ਭਾਰਤ ਮਾਤਾ ਕੀ।
ਘੁਮਾ ਇਹਨੂੰ, ਘੁਮਾ, ਘੁਮਾ ਇਹਨੂੰ, ਘੁਮਾ, ਘੁਮਾ ਤੁਸੀਂ ਘੁਮਾਓ, ਪਕੜ, ਘੁਮਾ ਇਹਨੂੰ।
ਜਲਿਆਂਵਾਲਾ ਬਾਗ ਵਿਖੇ ਸ਼ਤਾਬਦੀ ਮਨਾਈ ਜਾ ਰਹੀ ਹੈ। 100 ਸਾਲ ਬੀਤ ਚੁੱਕਾ ਹੈ ਇਸ ਖੂਨੀ ਸਾਕੇ ਨੂੰ ਵਾਪਰਿਆ। ਵੱਖ-ਵੱਖ ਵਰਗਾਂ ਦੇ ਲੋਕ, ਵੱਖ-ਵੱਖ ਫਿਰਕਿਆਂ ਦੇ ਲੋਕ ਜਿਹੜੇ ਨੇ, ਸਕੂਲੀ ਬੱਚੇ ਨੇ, ਇੱਥੇ ਸ਼ਰਧਾਂਜਲੀ ਭੇਟ ਕਰਨ ਦੇ ਲਈ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਆ ਰਹੀਆਂ ਨੇ ਤੇ ਦੇਸ਼ ਭਗਤੀ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਲਗਾਤਾਰ ਉਹਨਾਂ ਦਾ ਜੋਸ਼ ਜਿਹੜਾ ਉਹ ਦੇਖਣ ਦੇ ਵਿੱਚ ਹੀ ਬਣਦਾ ਹੈ। ਤੇ ਇੱਥੋਂ ਹੁਣ ਉਹ ਅੰਦਰ ਜਾਣਗੇ ਤੇ ਅੰਦਰ ਜਾ ਕੇ ਉਸ ਤੋਂ ਬਾਅਦ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਗੇ। ਸ਼ਤਾਬਦੀ ਸਮਾਗਮ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਦੇਸ਼ ਦੇ ਵਿਦੇਸ਼ ਦੇ ਕੋਨੇ-ਕੋਨੇ ਤੋਂ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਬੜੇ ਉਤਸ਼ਾਹ ਦੇ ਨਾਲ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਆ ਰਹੇ ਨੇ। ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਤੇ ਇਸ ਤੋਂ ਹੁਣ ਅਸੀਂ ਅੰਦਰ ਚੱਲਾਂਗੇ ਤੇ ਅੰਦਰ ਜਾ ਕੇ ਦੇਖਾਂਗੇ ਵੀ ਉਹ ਕਿਸ ਤਰੀਕੇ ਦੇ ਨਾਲ ਜਿਹੜੀ ਆ ਆਪਣੀਆਂ ਭਾਵਨਾਵਾਂ ਦਾ ਇਜ਼ਹਾਰ ਕਰਦੇ ਨੇ, ਪ੍ਰਗਟਾਵਾ ਕਰਦੇ ਨੇ। ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਸਖਤ ਪ੍ਰਬੰਧ ਜਿਹੜੇ ਨੇ ਸੁਰੱਖਿਆ ਦੇ ਕੀਤੇ ਗਏ ਨੇ, ਕਿਉਂਕਿ ਬਹੁਤ ਹੀ ਦੇਸ਼ ਤੋਂ ਵਿਦੇਸ਼ ਤੋਂ ਵੀ ਜਿਹੜੇ ਲੋਕ ਨੇ ਉਹ ਇੱਥੇ ਆ ਰਹੇ ਨੇ ਤੇ ਉਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਖਾਸ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। शहीदों की चिताओं पर लगेंगे हर बरस मेले, वतन पे मिटने वालों का यही ਨਿਸ਼ਾਨ ਹੋਗਾ। ਸਕੂਲੀ ਬੱਚੇ ਵੀ ਜਿਹੜੇ ਨੇ ਉਹ ਸ਼ਰਧਾਂਜਲੀ ਇੱਥੇ ਦੇਣ ਵਾਸਤੇ ਪਹੁੰਚੇ ਹੋਏ ਨੇ। ਤੇ ਹੁਣ ਇਹ ਤੁਸੀਂ ਦੇਖ ਸਕਦੇ ਹੋ, ਇਹ ਉਹੀ ਗਲੀ ਹੈ, ਉਹ ਤੰਗ ਗਲੀ ਹੈ ਜਿੱਥੋਂ ਲੋਕ ਅੰਦਰ ਗਏ ਸੀ ਤੇ ਇੱਥੇ ਖੜ ਕੇ ਹੀ ਲੋਕਾਂ ਨੂੰ ਜਿਹੜਾ ਸੀ ਘੇਰ ਕੇ ਤੇ ਉਹਨਾਂ ਦਾ ਕਤਲੇਆਮ ਕੀਤਾ ਗਿਆ ਸੀ। ਤੇ ਇਹ ਤੰਗ ਗਲੀ ਜਿਹੜੀ ਸੀ, ਇਹ ਇੱਕ ਮਾਤਰ ਗਲੀ ਸੀ, ਇੱਕ ਰਸਤਾ ਸੀ ਜਿਸ ਦੇ ਰਸਤੇ ਰਾਹੀਂ ਇੱਥੋਂ ਜਿਹੜਾ ਸੀ ਜਨਰਲ ਡਵਾਇਰ ਆਇਆ ਸੀ ਤੇ ਉਹਦੀ ਫੌਜ ਨੇ ਨਿਹੱਥੇ ਲੋਕਾਂ ਦੇ ਉੱਪਰ ਜਿਹੜੀਆਂ ਸੀ ਗੋਲੀਆਂ ਚਲਾਈਆਂ ਸੀ।
ਇਹ ਉਹੀ ਤੰਗ ਗਲੀ ਆ, ਅੱਜ ਵੀ ਇਸ ਨੂੰ ਉਸੇ ਹੂਬਹੂ ਤਰੀਕੇ ਦੇ ਨਾਲ ਜਿਹੜਾ ਰੱਖਿਆ ਗਿਆ ਹੈ ਤਾਂ ਜੋ ਜਿਹੜੇ ਇੱਥੇ ਲੋਕ ਆਉਂਦੇ ਨੇ ਉਹ ਜਾਣ ਸਕਣ ਕਿ ਇਸ ਕਿਸ ਤਰੀਕੇ ਦੇ ਨਾਲ ਜਿਹੜਾ ਸੀ ਉੱਥੇ ਐਂਟਰੀ ਕੀਤੀ ਗਈ ਸੀ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਸੀ ਨਿਹੱਥੇ ਲੋਕਾਂ ਦੇ ਉੱਪਰ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਿ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਬੱਚੇ ਜਿਹੜੇ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਵੀ ਕਰ ਰਹੇ ਨੇ, ਜੌਹਰ ਵੀ ਦਿਖਾ ਰਹੇ ਨੇ ਤੇ ਇਸ ਵੇਲੇ ਦੇਸ਼ ਭਗਤੀ ਦੇ ਰੰਗ ਦੇ ਵਿੱਚ ਰੰਗੇ ਹੋਏ ਵੀ ਨਜ਼ਰ ਆ ਰਹੇ ਨੇ। ਸਥਾਨਕ ਸਕੂਲ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਮਹਿਸੂਸ ਕਰ ਰਹੇ ਨੇ ਇੱਥੇ ਆ ਕੇ। ਇਸ ਵੇਲੇ ਦੇ ਹੱਥ ਦੇ ਵਿੱਚ ਤਿਰੰਗੇ ਝੰਡੇ ਜਿਹੜੇ ਨੇ ਲਹਿਰਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਉਹ ਅੱਗੇ ਵਧ ਰਹੇ ਨੇ ਤੇ ਇੱਥੋਂ ਹੁਣ ਸਮਾਰਕ ਜਿਹੜਾ ਮੁੱਖ ਸਮਾਰਕ ਹੈ ਉੱਥੇ ਜਾਣਗੇ ਤੇ ਉੱਥੇ ਜਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨਗੇ।
भारत माता की, भारत माता की। जलियांवाला बाग के शहीद, जलियांवाला बाग के शहीद, ਜਲਿਆਂਵਾਲੇ ਬਾਗ ਕੇ ਸ਼ਹੀਦ।
ਬੱਚਿਆਂ ਨੂੰ ਲਿਆਓ, ਬੱਚਿਆਂ ਨੂੰ ਅੱਗੇ, ਬੱਚਿਆਂ ਨੂੰ ਸ਼ਰਧਾਂਜਲੀ ਦਿਓ।
ਪੁਰੀ ਸਾਹਿਬ।
ਬੜਾ ਹੋਇਆ ਮਾਨ ਸਾਹਿਬ, ਇੱਕ ਮਿੰਟ ਇੱਥੇ ਗਰੁੱਪ ਬਣਾਓ ਪਹਿਲੇ ਇੱਥੇ, ਇੱਕ ਮਿੰਟ ਸਾਹਮਣੇ ਦੇਖੋ।
भारत माता की, भारत माता की।
ਬੇਟਾ ਝੰਡੇ ਲੈ ਕੇ ਅੱਗੇ ਹੋ ਚੱਲੇ।
ਜਲਿਆਂਵਾਲੇ ਬਾਗ ਕੇ ਸ਼ਹੀਦ, ਜਲਿਆਂਵਾਲੇ ਬਾਗ ਕੇ ਸ਼ਹੀਦ, ਜਲਿਆਂਵਾਲੇ ਬਾਗ ਕੇ ਸ਼ਹੀਦ,
ਤਿਰੰਗੇ ਪਿੱਛੇ ਲਾਓ, ਤਿਰੰਗਾ ਪਿੱਛੇ ਲਾਓ।
ਤਿਰੰਗੇ ਨੀਚੇ ਕਰ ਲਓ ਥੋੜੇ।
ਸੁਧੀਰ ਜੀ,
ਜਲਿਆਂਵਾਲੇ ਬਾਗ ਕੇ ਸ਼ਹੀਦ
ਇੱਧਰ ਦੇਖੋ ਜਰਾ। ਸਰ, ਮਾਨ ਸਾਹਿਬ ਸਾਹਮਣੇ ਇੱਧਰ, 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 ਇੱਧਰ।
ਓਹੋ, ਇੱਧਰ ਆ ਜਾਓ ਸਰ। ਹਾਂਜੀ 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 ਹਾਂਜੀ, ਬਸ ਠੀਕ ਸੀ, ਠੀਕ ਸੀ, ਠੀਕ ਸੀ।
ਇੱਕੋ ਸਾਈਡ।
ਠੀਕ ਹੈ, ਉੱਪਰ ਚੁੱਕੋ ਥੋੜਾ।
ਉਹ ਸਰ।
ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਮੁੱਖ ਸਮਾਰਕ ਜਲਿਆਂਵਾਲਾ ਬਾਗ ਵਿਖੇ ਸ਼ਹੀਦਾਂ ਨੂੰ ਸ਼ਰਧਾਂਜਲੀ ਜਿਹੜੀ ਆ ਉਹ ਭੇਟ ਕੀਤੀ ਜਾ ਰਹੀ ਹੈ। ਵੱਖ-ਵੱਖ ਸਕੂਲਾਂ ਦੇ ਜਿਹੜੇ ਬੱਚੇ ਇੱਥੇ ਆਏ ਨੇ, ਖਾਸ ਤੌਰ ਤੇ ਜਿਹੜੇ ਨੇ ਸਕੂਲ ਪ੍ਰਬੰਧਕ ਨੇ, ਉਹ ਬੱਚਿਆਂ ਨੂੰ ਇੱਥੇ ਲੈ ਕੇ ਆ ਰਹੇ ਨੇ ਤਾਂ ਜੋ ਉਹਨਾਂ ਨੂੰ ਇੱਥੋਂ ਦਾ ਇਤਿਹਾਸ ਜਿਹੜਾ ਹੈ ਉਹਦੀ ਜਾਣਕਾਰੀ ਜਿਹੜੀ ਹੈ ਦਿੱਤੀ ਜਾ ਸਕੇ ਤੇ ਉਹਨਾਂ ਨੂੰ ਦੱਸਿਆ ਜਾ ਸਕੇ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਸੀ ਕਤਲੇਆਮ ਅੰਗਰੇਜ਼ ਸਰਕਾਰ ਵੱਲੋਂ ਕੀਤਾ ਗਿਆ ਸੀ ਤੇ ਸ਼ਹੀਦ ਜਿਹੜੇ ਕੀਤੇ ਗਏ ਸੀ ਲੋਕ ਤੇ ਨਿਹੱਥੇ ਲੋਕਾਂ ਦੇ ਉੱਪਰ ਕਿਸ ਤਰੀਕੇ ਦੇ ਨਾਲ ਜਿਹੜੀਆਂ ਸੀ ਗੋਲੀਆਂ ਚਲਾਈਆਂ ਗਈਆਂ ਸਨ। ਇਸ ਵੇਲੇ ਦੇਸ਼ ਭਗਤੀ ਦੇ ਗੀਤ ਜਿਹੜੇ ਨੇ ਉਹ ਵੀ ਗਾਏ ਜਾ ਰਹੇ ਨੇ ਤੇ ਇੱਕ ਦੇਸ਼ ਭਗਤੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਮਾਹੌਲ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਤਿਰੰਗੇ ਝੰਡੇ ਜਿਹੜੇ ਨੇ ਲਗਾਤਾਰ ਜਿਹੜੇ ਨੇ ਉਹ ਲਹਿਰਾਏ ਜਾ ਰਹੇ ਨੇ ਤੇ ਉਸ ਰੰਗ ਦੇ ਵਿੱਚ ਆਪਣੇ ਆਪ ਨੂੰ ਰੰਗਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵੇਲੇ ਜਗਤ ਜੋਤੀ ਸਕੂਲ ਦੇ ਮੁੱਖ ਪ੍ਰਬੰਧਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਸੀਂ ਅੱਜ ਬੱਚੇ ਇੱਥੇ ਲੈ ਕੇ ਆਏ ਹੋ, ਕੀ ਮਕਸਦ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਲਿਆਂਵਾਲਾ ਬਾਗ ਜਿਹੜਾ ਹੈ, ਇਹਦੇ ਤੇ ਹੀ ਨੀਂਹ ਰੱਖੀ ਗਈ ਸੀ ਦੇਸ਼ ਦੀ ਆਜ਼ਾਦੀ ਦੀ। ਅਗਰ ਦੇਸ਼ ਆਜ਼ਾਦ ਹੋਇਆ ਹੈ ਤੇ ਕਰਤਾਰ ਸਿੰਘ ਸਰਾਭਾ ਇੱਥੋਂ ਸੀ, ਭਗਤ ਸਿੰਘ ਇੱਥੋਂ ਸੀ ਤੇ ਮਦਨ ਲਾਲ ਢੀਂਗਰਾ ਅੰਮ੍ਰਿਤਸਰ ਦੇ ਸੀ ਤੇ ਇਹ ਬੜੀ ਪਾਵਨ ਧਰਤੀ ਹੈ। ਬੱਚਿਆਂ ਨੂੰ ਇਹ ਇਤਿਹਾਸ ਦੱਸਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਇਹਨਾਂ ਨੂੰ ਇਤਿਹਾਸ ਨਹੀਂ ਦੱਸਾਂਗੇ ਤੇ ਸਾਡੀ ਜਿਹੜੀ ਪਰੰਪਰਾ ਹੈ, ਸਾਡੇ ਜਿਹੜੀ ਧਰੋਹਰ ਹੈ, ਕਿਤੇ ਖੋ ਜਾਏਗੀ। ਤੇ ਇਸ ਕਰਕੇ ਅੱਜ ਅਸੀਂ ਜਲਿਆਂਵਾਲਾ ਬਾਗ ਦੀ ਸ਼ਤਾਬਦੀ ਮਨਾਉਣ ਲਈ ਸਾਰੇ ਬੱਚੇ ਇਕੱਠੇ ਹੋਏ। ਇਹ ਇੱਕ ਭਾਰਤ ਦਾ ਪਰਵ ਹੈ। ਇਹ ਜਿਵੇਂ ਅਸੀਂ ਦੀਵਾਲੀ, ਵਿਸਾਖੀ ਤੇ ਹੋਰ ਤਿਉਹਾਰ ਮਨਾਉਂਦੇ ਹਾਂ, ਭਾਰਤ ਪਰਵ ਵੀ ਸਾਨੂੰ ਪੂਰੇ ਧੂਮਧਾਮ ਨਾਲ ਮਨਾਉਣਾ ਚਾਹੀਦਾ ਹੈ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਮੋਟੀਵੇਟ ਕਰਨਾ ਚਾਹੁੰਦੇ ਹੋ ਆਪਣੇ ਦੇਸ਼ ਦੇ ਪ੍ਰਤੀ, ਆਪਣੇ ਸ਼ਹੀਦਾਂ ਦੇ ਪ੍ਰਤੀ ਉਹਨਾਂ ਨੂੰ ਯਾਦ ਰੱਖਿਆ ਜਾ ਸਕੇ?
ਸਰ, ਦੇਸ਼ ਲਈ ਹਰ ਵਕਤ ਸਾਨੂੰ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਦੇਸ਼ ਹੈਗਾ ਹੈ ਤੇ ਹੀ ਅਸੀਂ ਹੈਗੇ ਹਾਂ। ਤੇ ਹਰ ਵਕਤ ਆਪਣੇ ਦੇਸ਼ ਦੇ ਸ਼ਹੀਦਾਂ ਦੀ ਜਿਹੜੀ ਮੋਟੀਵੇਸ਼ਨ ਲੈ ਕੇ, ਜਿਹੜੇ ਅੱਜ ਦੇ ਦੌਰ 'ਚ ਵੀ ਸਾਨੂੰ ਆਜ਼ਾਦੀ ਦੀ ਜ਼ਰੂਰਤ ਹੈ, ਆਜ਼ਾਦੀ ਨਸ਼ੇ ਤੋਂ, ਆਜ਼ਾਦੀ ਸਾਨੂੰ ਭ੍ਰਿਸ਼ਟਾਚਾਰ ਤੋਂ, ਉਹ ਅਗਰ ਦਿਲਵਾਨੀ ਹੈ ਤੇ ਯੂਥ ਨੇ ਦਿਲਵਾਨੀ। ਕੱਲ੍ਹ ਵਿਸ਼ਵ ਵਿੱਚ ਇਹੋ ਜਿਹਾ ਦੇਸ਼ ਨਹੀਂ ਜਿੱਥੇ ਗੰਗਾ ਮਈਆ, ਜਿੱਥੇ ਹਿਮਾਲਿਆ ਪਰਬਤ, ਜਿਸ ਤਰ੍ਹਾਂ ਵੱਡੀ ਵੱਡੀ ਧਰੋਹਰ ਸਾਡੇ ਦੇਸ਼ 'ਚ ਹੈ। ਤੇ ਅੱਜ ਇਹੀ ਮੈਸੇਜ ਦੇਣਾ ਚਾਹੀਦਾ, ਦੇਸ਼ ਨਾਲ ਬਹੁਤ ਪਿਆਰ ਕਰੋ, ਦੇਸ਼ ਭਗਤ ਬਣੋ।
ਸੋ ਇਹ ਸਨ ਸੁਮਿਤ ਪੁਰੀ ਜੀ। ਹੋਰ ਵੀ ਸਾਡੇ ਨਾਲ ਜਿਹੜੇ ਇੱਥੋਂ ਵੱਖ-ਵੱਖ ਵਰਗਾਂ ਦੇ ਲੋਕ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਭਾਵ, ਮਨੋਭਾਵ ਜਿਹੜੇ ਨੇ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੀ ਭਾਈ ਸਾਹਿਬ, ਕਿੱਥੋਂ ਆਏ ਤੁਸੀਂ?
हम गुड़गांव से आए हुए हैं। यहाँ पहले हम माता मंदिर गए थे, फिर यहाँ से गोल्डन टेम्पल देखने के लिए आए हैं। तो जलियांवाला बाग में जो शहीद हुए हैं, उनके बारे में थोड़ा याद ताज़ा करने के लिए, उनको श्रद्धांजलि देने के लिए आए हुए हैं आज। हाँ जी।
शताब्दी मनाई जा रही है, कैसा फील हो रहा है?
बहुत अच्छा महसूस हुआ। गवर्नमेंट को और इससे भी अच्छा बढ़ चढ़ के हिस्सा लेना चाहिए। बच्चे बहुत अच्छे लगे हमें यहाँ, जितना भी अच्छा हो। Thank you.
ਸੋ ਇਹ ਸਨ। ਇਸ ਤੋਂ ਇਲਾਵਾ ਹੋਰ ਵੀ ਮੈਡਮ ਨੇ। ਜੀ ਮਾਤਾ ਜੀ, ਕਿੱਥੋਂ ਆਏ ਤੁਸੀਂ?
गुड़गांव से आई हूँ। हाँ जी।
ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
हाँ जी, अंजलि अच्छा लगा जी, बहुत अच्छा लगा। आप बच्चे भी बहुत अच्छे लगे, आपका रहन सहन भी बहुत अच्छा लगा आप भी। और मैं चाहती हूँ कि ऐसा ही देश खुश रहे।
ਸੋ ਹੋਰ ਵੀ ਇੱਥੇ ਵੱਖ-ਵੱਖ ਵਰਗਾਂ ਦੇ ਲੋਕ ਜਿਹੜੇ ਨੇ ਆਏ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਤੇ ਕਿਸ ਤਰੀਕੇ ਦੇ ਨਾਲ ਇੱਥੇ ਸ਼ਰਧਾਂਜਲੀ ਦੇਣਾ। ਜੀ ਮੈਡਮ, ਕਿੱਥੋਂ ਆਏ ਤੁਸੀਂ?
हाँ?
कहाँ से आए आप?
महाराष्ट्र।
महाराष्ट्र, पुणे से।
आज शहीदों को श्रद्धांजलि देने आए हो, क्या कहना चाहते हो?
हम तो एक्चुअली टूर में गए था, श्रद्धांजलि देने का है करके यहाँ आया है अब घूमने के लिए, घूम के जाएंगे।
ओके ओके आप क्या कहना चाहते हो?
ठीक है।
श्रद्धांजलि श्रद्धांजलि
पाहण्यासाठी आज आलोय, देखने के लिए।
ਸੋ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਨੇ ਲੋਕ ਇੱਥੇ ਲਗਾਤਾਰ ਆ ਰਹੇ ਨੇ ਤੇ ਖਾਸ ਤੌਰ ਤੇ ਸ਼ਤਾਬਦੀ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ ਤੇ ਇੱਥੇ ਆ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਜਿਹੜੀ ਹੈ ਉਹ ਅਰਪਿਤ ਕੀਤੀ ਜਾ ਰਹੀ ਹੈ। ਅਸੀਂ ਇਸੇ ਤਰ੍ਹਾਂ ਹੀ ਤੁਹਾਨੂੰ ਲਗਾਤਾਰ ਸ਼ਤਾਬਦੀ ਜਿਹੜੇ ਸਮਾਗਮ ਹੋ ਰਹੇ ਨੇ, ਉਹਨਾਂ ਦੇ ਨਾਲ ਰੂਬਰੂ ਕਰਵਾਵਾਂਗੇ। ਉਹ ਸਮਾਗਮ ਲਗਾਤਾਰ ਅਸੀਂ ਤੁਹਾਡੇ ਤੱਕ ਪੁੱਜਦਾ ਕਰਾਂਗੇ। ਕੈਮਰਾਮੈਨ ਡਿੰਪਲ ਦੇ ਨਾਲ ਸੁਰਿੰਦਰਪਾਲ ਸਿੰਘ ਵਰਪਾਲ, ਅੰਮ੍ਰਿਤਸਰ।